ਦੋਸਤੋ, ਜਿਵੇਂ ਮੈਂ ਤੁਹਾਨੂੰ ਰੋਜ਼ ਦੱਸਦਾ ਕਿ ਰੀਕਨਸੀਡਰ ਕਰਨ ਲਈ ਆਪਦੇ ਕੇਸ ਕਹੋ। ਕੈਂਡੀਡੇਟ ਜਿਨ੍ਹਾਂ ਦੇ ਕੇਸ ਹੁਣ ਆਹ ਦਿਨਾਂ ਦੇ ਵਿੱਚ ਰਿਫਿਊਜ਼ ਹੋ ਰਹੇ ਨੇ, ਮੈਂ ਇਹ ਨਹੀਂ ਕਹਿ ਰਿਹਾ ਕਿ ਜੇ ਤੁਹਾਡਾ ਕੇਸ ਦੇ ਵਿੱਚ ਕੋਈ ਟੈਕਨੀਕਲ ਮਿਸਟੇਕ ਸੀਗੀ, ਤੁਸੀਂ ਉਹਨੂੰ Justify ਕਰਨ ਦੀ ਕੋਸ਼ਿਸ਼ ਕਰੋ ਸਿਰਫ, ਤਾਂ ਫਿਰ ਤਾਂ ਇੱਕ ਵੱਖਰੀ ਗੱਲ ਆ। ਪਰ ਜੇ ਤੁਹਾਨੂੰ ਲੱਗਦਾ ਕਿ ਤੁਹਾਡਾ ਕੇਸ ਪਰਫੈਕਟਲੀ ਲੌਜ ਹੋਇਆ ਸੀ ਤੇ ਤੁਸੀਂ ਇੱਕ ਬੋਨਾਫਾਈਡ ਕੈਂਡੀਡੇਟ ਹੋ, ਤਾਂ ਤੁਸੀਂ ਬਹੁਤ ਹੀ ਵਧੀਆ ਤਰੀਕੇ ਨਾਲ ਆਪਦੀ ਕੇਸ ਦੀ ਰੀਕਨਸੀਡਰੇਸ਼ਨ ਪਾ ਸਕਦੇ ਹੋ ਹਾਈ ਕਮਿਸ਼ਨ ਆਫ canada ਨੂੰ। ਰੈਗੂਲਰਲੀ ਮੈਨੂੰ ਪੋਜ਼ਿਟਿਵ ਰਿਜ਼ਲਟਸ ਮਿਲ ਰਹੇ ਨੇ, ਚਾਹੇ ਉਹ ਵਿਜ਼ਟਰ ਵੀਜ਼ਾ ਨਾਲ ਸੰਬੰਧਿਤ ਹੋਣ, ਸਟੂਡੈਂਟ ਵੀਜ਼ਾ ਨਾਲ ਜਾਂ ਓਪਨ ਵਰਕ ਪਰਮਿਟ ਦਾ। ਇੱਕ ਕੇਸ ਮੈਂ ਤੁਹਾਡੇ ਨਾਲ ਡਿਸਕਸ ਕਰਨ ਲੱਗਿਆ, ਜਿਹੜਾ ਕੇਸ ਸਟੂਡੈਂਟ ਪਲੱਸ ਸਪਾਊਸ ਦਾ ਸੀ। ਤਿੰਨ ਦਸੰਬਰ ਨੂੰ ਸਾਨੂੰ ਇਸ ਕੇਸ ਦੀ ਰਿਫਿਊਜ਼ਲ ਮਿਲੀ ਸੀ। ਇੱਕ ਜਨਵਰੀ ਨੂੰ ਅਸੀਂ ਇਹਨਾਂ ਦੀ ਰੀਕਨਸੀਡਰੇਸ਼ਨ ਪਾਤੀ। ਸਾਨੂੰ ਥੋੜੇ ਦਿਨਾਂ ਦੇ ਵਿੱਚ ਵਿੱਚ ਹੀ ਸਟੂਡੈਂਟ ਵੀਜ਼ਾ ਦਾ ਕੇਸ ਜਿਹੜਾ ਅਪਰੂਵ ਹੋ ਗਿਆ, ਉਹ ਮਿਲ ਗਿਆ ਸਾਨੂੰ, ਉਹਦੀ ਰੀਕਨਸੀਡਰ ਕਰ ਲਿਆ ਹਾਈ ਕਮਿਸ਼ਨ ਨੇ, ਉਹਨੂੰ ਪੋਜ਼ਿਟਿਵ ਰਿਜ਼ਲਟ ਦਿੱਤਾ। ਸਾਨੂੰ ਲੱਗਿਆ ਕਿ ਜੇ ਸਟੂਡੈਂਟ ਦਾ ਕੇਸ ਰੀਕਨਸੀਡਰ ਕਰਕੇ ਪੋਜ਼ਿਟਿਵ ਆ, ਤਾਂ ਅਸੀਂ ਵਧੀਆ ਤਰੀਕੇ ਨਾਲ Justify ਕਰ ਸਕਦੇ ਹਾਂ ਸਪਾਊਸ ਦੇ ਕੇਸ ਨੂੰ ਵੀ। ਅਸੀਂ ਉਹਦਾ ਦੁਬਾਰੇ ਕੇਸ ਰੈਡੀ ਕੀਤਾ ਸਾਰਾ, ਉਹਦੀ ਇੱਕ ਲੈਟਰ ਰੈਡੀ ਕਰਕੇ ਜੇ ਉਹਨਾਂ ਨੂੰ ਅਸੀਂ ਦੁਬਾਰੇ ਹਾਈ ਕਮਿਸ਼ਨ ਆਫ canada ਨੂੰ ਰਿਕੁਐਸਟ ਕੀਤੀ ਕਿ ਇਸ ਕੇਸ ਨੂੰ ਵੀ ਦੁਬਾਰੇ ਤੋਂ ਪੜ੍ਹਿਆ ਜਾਵੇ। ਕੱਲ ਯਾਨੀ ਕਿ ਤੀਹ ਜਨਵਰੀ ਨੂੰ ਸਪਾਊਸ ਦੀ ਵੀ ਅਪਰੂਵਲ ਸਾਡੇ ਕੋਲੇ ਆ ਗਈ ਆ। ਸੋ ਦੋਸਤੋ, ਇਹੋ ਜਿਹੇ ਵਿਜ਼ਟਰ ਦੇ ਕਈ ਕੇਸ ਨੇ ਜਿਹੜੇ ਮੈਂ ਤੁਹਾਡੇ ਨਾਲ ਹੁਣ ਉਹਨਾਂ ਨੂੰ ਜਦੋਂ ਉਹਨਾਂ ਦੇ ਮੈਂ ਟੈਸਟੀਮੋਨੀਅਲ ਲਵਾਂਗਾ ਤਾਂ ਸਪੈਸ਼ਲ ਤੁਹਾਨੂੰ ਦੱਸੂੰਗਾ ਕਿ ਇਹ ਰੀਕਨਸੀਡਰੇਸ਼ਨ ਚ ਲੰਘੇ ਨੇ। ਸੱਤ ਸੱਤ ਰਿਫਿਊਜ਼ਲਸ ਆਉਣ ਤੋਂ ਬਾਅਦ ਬਾਹਰੋਂ ਉਹਨਾਂ ਨੇ ਕੇਸ ਲਵਾਏ ਸੀ, ਸੱਤ ਰਿਫਿਊਜ਼ਲਸ ਆਈਆਂ, ਮੇਰੇ ਕੋਲ ਆਏ, ਅੱਠਵੀਂ ਰਿਫਿਊਜ਼ਲ ਆ ਗਈ, ਪਰ ਮੈਂ ਦੁਬਾਰਾ ਕੇਸ ਰੀਕਨਸੀਡਰ ਕੀਤਾ, ਮੇਰੀ ਟੀਮ ਨੇ ਉਹਨਾਂ ਦੀ ਜਸਟੀਫਿਕੇਸ਼ਨ ਰੈਡੀ ਕਰਕੇ ਹਾਈ ਕਮਿਸ਼ਨ ਨੂੰ ਭੇਜੀ ਤੇ ਅੱਜ ਉਹਨਾਂ ਨੂੰ ਵੀਜ਼ਾਸ ਮਿਲ ਚੁੱਕੇ ਨੇ। ਜੇ ਤੁਸੀਂ ਵੀ ਇਸ ਤਰੀਕੇ ਨਾਲ ਫਸੇ ਹੋਏ ਹੋ, ਤੁਹਾਨੂੰ ਕਿਤੇ ਲੱਗਦਾ ਕਿ ਤੁਹਾਡਾ ਕੇਸ ਵਧੀਆ ਵਾ ਪਰ ਹਾਈ ਕਮਿਸ਼ਨ ਆਫ canada ਨੇ ਰਿਫਿਊਜ਼ ਕਰਤਾ, ਤੁਸੀਂ ਕਿਸੇ ਵੀ ਏਜੰਟ ਤੋਂ ਫਾਈਲ ਲਾਈ ਹੈ, ਤੁਸੀਂ ਮੇਰੇ ਕੋਲ ਆਓ, ਮੈਂ ਤੁਹਾਡਾ ਦੁਬਾਰਾ ਤੋਂ case High Commission of Canada ਨੂੰ ਭੇਜੂੰਗਾ। ਆਪਦੇ ਹਿਸਾਬ ਦੇ ਨਾਲ ਉਹਨੂੰ Justify ਕਰਕੇ ਆਪਾਂ ਕੋਸ਼ਿਸ਼ ਕਰਾਂਗੇ ਕਿ ਤੁਹਾਡੀ ਰਿਫਿਊਜ਼ਲ ਨੂੰ ਵੀਜ਼ਾ ਚੇਂਜ ਕਰ ਲਈਏ। Thank you very much.